ਹਨੇਰੇ 'ਚ ਵੀ ਕੰਮ ਚੱਲਣ ਡਿਆ।
ਹਨੇਰੇ ਚ ਵੀ ਪਤਾ ਲੱਗਣ ਡੇ ਆ।
ਨਹੀਂ ਅੱਜ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਚੌਥਾ ਦਿਨ ਆ, ਲੜਾਈ ਕਰ ਰਹੇ ਆ ਹੜ੍ਹ ਪੀੜਤਾਂ ਵਾਸਤੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਲਾਈਕ ਕਰ ਦਿਆ ਕਰੋ। ਅੱਜ ਆਪਣੇ ਨਾਲ ਇੱਕ ਬੰਦਾ ਘੱਟ ਆ ਰੌਲਾ ਰੂਲਾ ਪਾਉਣ ਵਾਲਾ, ਇਹਦਾ ਕਾਫੀ ਰੌਲਾ ਰੌਲਾ ਪਾ ਲੈਂਦਾ ਸੀ, ਜੀ ਲੱਗਾ ਰਹਿੰਦਾ ਸੀ ਨਾਲ ਉਹਦੇ। ਇੱਕ ਭੁੱਲੂ ਤੂੰ ਅੱਜ ਆਇਆ ਨਹੀਂ, ਚੱਲ ਤੇਰੀ ਵੀ ਮਜਬੂਰੀ ਸੀ, ਤੈਨੂੰ ਜਾਣਾ ਪਿਆ।
ਉਹ ਅੱਗੇ ਚਲੋ ਲਾਸਟ।
ਪਹਿਲੇ ਘਰ ਤੋਂ ਆ ਕੇ ਖਾਲੀ ਵਾਪਸ ਸਾਰੇ ਜਾਣੇ, ਹੁਣ ਚੱਲੇ ਅਗਲੇ ਘਰ ਵਿੱਚ। ਪਿੰਡ ਦੇ ਆਲੇ ਦੁਆਲੇ ਸਾਰੇ ਡੇਰਿਆਂ ਤੇ ਘੁੰਮ ਰਹੇ ਹੁਣ ਆਪਾਂ ਅੱਜ, ਡੇਰਿਆਂ ਤੋਂ ਉਗਰਾਹੀ ਚੱਲਦੀ ਆ। ਹਾਂਜੀ, ਪਿੰਡ ਦੇ ਡੇਰੇ ਜਿਹੜੇ ਉਹ ਤੇ ਖਤਮ ਹੋ ਗਏ, ਹੁਣ ਚੱਲੇ ਆਪਣੇ ਡੇਰਿਆਂ ਵੱਲ ਉਗਰਾਹੀ ਕਰਨ ਵਾਸਤੇ। ਇਹ ਜੱਗਿਆ ਪਿੱਛੇ ਪਿੱਛੇ ਰਹਿ ਤੂੰ ਮਾੜਾ ਜਿਹਾ। ਹੁਣ ਚੱਲੇ ਆਪਣੇ ਡੇਰਿਆਂ ਵਾਸਤੇ ਉਗਰਾਹੀ ਕਰਨ। ਆ ਇੱਧਰ ਬਿਜਲੀ ਘਰ ਜੰਗਲ ਹੀ ਬਣਿਆ ਇਹਦੇ ਵਿੱਚ।
ਬਾਈ ਵੇਖੋ, ਚੈੱਕ ਕਰੋ।
ਸਫਾਈ ਬਹੁਤ ਵਧੀਆ, ਜੰਗਲ ਹੀ ਬਣਿਆ ਪੂਰਾ ਬਿਜਲੀ ਦਾ।
ਹਰਿਆ ਭਰਿਆ।
ਕਿੰਨੀ ਉਗਰਾਹੀ ਹੋ ਜੂ ਲੱਭੂ ਤੇਰੇ ਹਿਸਾਬ ਨਾਲ ਸਾਰੀ ਟੋਟਲ?
ਤਿੰਨ ਸਾਢੇ ਤਿੰਨ ਲੱਖ ਦੇ ਲੱਗ ਲੱਗ ਚੱਲ ਗਏ।
ਮੈਨੂੰ ਢਾਈ ਦੇ ਲੱਗ ਛਾਗੇ ਲੱਗਦਾ।
ਨਹੀਂ, ਤਿੰਨ ਤੋਂ ਉੱਪਰ ਚੱਲ ਗਿਆ।
ਪਹਿਲਾਂ ਕਿੰਨਾ ਹੋ ਗਿਆ?
ਡੇਢ ਤੋਂ ਉੱਪਰ ਚੱਲ ਗਈ ਆ।
ਤੇ ਅੱਜ ਦਾ ਦਿਨ ਹੀ ਆ, ਡੇਢ ਕਿੱਥੇ ਹੋ ਜਾਣਾ ਅੱਜ? ਮਾ ਦੋ ਦਾ ਢਾਈ ਦੇ ਵਿੱਚ ਵਿੱਚ ਹੀ ਆ।
ਉਹ ਪਹਿਲੇ ਵੱਡੇ ਗੁਰਦੁਆਰਿਆਂ ਦੀ ਵੀ ਉਗਰਾਹੀ ਹੈਗੀ ਨਾ ਹਾਲੇ ਥੋੜੀ।
ਉਹ ਗੁਰਦੁਆਰੇ ਦੀ ਉਹ ਵੱਖਰੀ ਆ ਨਾ, ਉਹਦਾ ਵਿੱਚ ਪਾ ਕੇ ਹੋ ਜਾਣੇ ਇੰਨੇ ਕੁ ਫਿਰ, ਜੇ ਉਹ ਵੀ ਵਿੱਚ ਪਾ ਲਈਏ ਸਾਰੇ ਤੇ।
ਹੂੰ। ਇੰਨੇ ਕੁ ਹੋ ਗਏ। ਹੂੰ, ਕੋਈ ਐਨ ਆਰ ਵੀਰ ਹੈ, ਉਹਨਾਂ ਦੀ ਵੀ ਹੈਗੀ ਆ ਥੋੜੀ ਬਹੁਤੀ, ਉਹ ਵੀ ਸੇਵਾ ਕਰਨੀ।
ਹੂੰ ਹੂੰ
ਆਜੋ ਚਾਚੀ।
ਚੱਲ ਚੱਲ ਤੂੰ।
ਆ ਦੇਤਾ ਸੀ ਭਾਜੀ ਫਿਰ ਹਜ਼ਾਰ।
ਇਹਨੇ ਬੜਾ ਰੌਲਾ ਪਾਇਆ ਪਹਿਲਾਂ ਬਾਹਰ ਨਿਕਲ ਕੇ, ਹੁਣ ਬੰਦੇ ਜ਼ਿਆਦਾ ਵੇਖ ਕੇ ਲੁੱਕ ਗਿਆ, ਬੰਦੇ ਜ਼ਿਆਦਾ ਵੇਖ ਕੇ ਲੁੱਕ ਗਿਆ ਹੁਣ।
ਹੁਣ ਚੱਲੇ ਆਪਾਂ ਲੱਭੂ ਕੇ ਘਰ, ਤੇ ਲੱਭੂ ਨੇ ਜਾਂਦਿਆਂ ਨੇ ਬੰਦੋਬਸਤ ਪੂਰਾ ਕਰ ਲਿਆ। ਕਹਿੰਦਾ ਤੁਹਾਨੂੰ ਠੰਡੇ ਪਿਆਉਣੇ ਅੱਜ, ਕੋਲਡ ਡਰਿੰਕ ਚੱਲੂਗੀ ਕਹਿੰਦਾ। ਕੋਲਡ ਡਰਿੰਕ ਦੀਆਂ ਬੋਤਲਾਂ ਚੁੱਕ ਲਈਆਂ ਨੇ ਗੋਪੀ ਦੀ ਦੁਕਾਨ ਤੋਂ, ਤੇ ਫਿਰ ਥੱਕ ਗਏ ਕਹਿੰਦਾ ਤੁਸੀਂ ਚਲੋ ਤੁਹਾਡੀ ਸੇਵਾ ਕਰਦੇ ਹਾਂ।
ਸੇਵਾ ਕਰਦੇ ਤੁਹਾਡੀ ਠੰਡੇ।
ਕਿੱਦਾਂ ਲੱਭੂ, ਨਿਕਲ ਜੂ ਸਾਰੇ ਅੱਜ ਕਿ ਰਹਿ ਜੂ?
ਕੱਢਾਂਗੇ ਲੱਗਦੀ ਵਾਏ ਤੇ ਇੱਕ ਦੋ ਘਰ ਰਹਿ।
ਚੱਲ ਜਿਹੜੇ ਰਹਿ ਜਾਣਗੇ ਆਪਣੇ ਆਪਣੇ ਘਰ, ਉਹਨਾਂ ਨਾਲ ਫੋਨ ਤੇ ਕਰ ਲਾਂਗੇ।
ਹੋਰ।
ਦਾ ਹਨੇਰਾ ਹੋ ਜਾਣਾ ਅੱਜ ਫੇਰ ਲੱਗਦਾ ਘਰ।
ਲੱਗਦੀ ਵਾਏ ਕੱਢ ਕੇ ਹੀ ਜਾਵਾਂਗੇ ਸਾਰੇ।
ਕੱਢ ਕੇ ਜਾਵਾਂਗੇ, ਬਾਕੀ ਜਿਹੜੇ ਆਪਣੇ ਘਰ ਰਹਿ ਜਾਣੇ ਆ ਉਹਨਾਂ ਨਾਲ ਹੀ ਫੋਨ ਤੇ ਗੱਲ ਕਰਕੇ ਤੇ ਫੋਨ ਤੇ ਪਵਾ ਲੈਣੇ ਆ ਵੈਸੇ।
ਜਿਹੜੇ ਰਹਿੰਦੇ ਉਹ ਗੁਰਦੁਆਰੇ ਪਹੁੰਚਾ ਦੇਣਗੇ ਵੀ ਆਪਣੇ ਘਰ ਆ ਸਾਰੇ।
ਨਾ ਮੱਛਰ ਬੜਾ ਪੈਣ ਡਿਆ ਅੱਖਾਂ ਵਿੱਚ ਹੁਣ।
ਮੱਛਰ ਦਾ ਵੀ ਟਾਈਮ ਆਇਆ ਹੋਣਾ।
ਧਿਆਨ ਨਾਲ ਹੁਣ, ਸੜਕ ਬੜੀ ਵਗਦੀ ਵੇ। ਤੇ ਹਨੇਰਾ ਹੋ ਗਿਆ ਪੂਰਾ ਸਾਨੂੰ। ਤੇ ਆਪਣੇ ਜਿਹੜੇ ਡੇਰੇ ਸੀ ਉਹਨਾਂ ਦੇ ਫੋਨ ਤੇ ਕਰਕੇ ਫੋਨ ਤੇ ਪਵਾ ਲਏ ਪੈਸੇ। ਹਨੇਰਾ ਕਾਫੀ ਹੋ ਗਿਆ ਸੀ, ਅੱਜ ਹੀ ਸਾਰਾ ਕੰਮ ਮੁਕਾਉਣਾ ਆ।
ਮੁਕਾ ਦਿੱਤਾ ਲੱਗਦੀ ਵਾਏ।
ਅੱਜ ਮੁੱਕ ਗਿਆ ਕੰਮ ਸਾਰਾ ਉਗਰਾਹੀ ਦਾ।
ਜਿਹੜੇ ਰਹਿ ਗਏ ਦਸ ਘਰ ਵਾਲੇ।
ਹੁਣ ਟੋਟਲ ਮਾਰਦੇ ਆ ਜਾ ਕੇ ਕਿੰਨੇ ਹੁੰਦੇ ਅੱਜ। ਅਜੇ ਆਉਣੇ ਵੈਸੇ, ਕਈਆਂ ਦੇ ਆਉਣੇ ਅਜੇ ਵਿੱਚੋਂ।
ਹਨੇਰਾ ਹੋ ਗਿਆ।
ਹਨੇਰੇ ਚ ਬੜਾ ਲੰਘੇ ਡੇ ਆ। ਲਓ ਜੀ, ਹਨੇਰਾ ਹੋ ਗਿਆ ਪੂਰਾ। ਘਰ ਰਹਿ ਗਏ ਆਪਣੇ ਤਿੰਨ ਚਾਰ, ਬਾਕੀ ਸਾਰੇ ਆਨਲਾਈਨ ਹੀ ਆ ਜਾਣੇ ਆ। ਇੱਥੇ ਰਹਿ ਗਏ ਘਰ ਬਸ, ਤੇ ਇੱਧਰ ਗੁਰਦੁਆਰਾ ਸਾਹਿਬ ਆਪਣੇ ਸਾਹਮਣੇ। ਇੱਥੇ ਡੇਰੇ ਰਹਿ ਗਏ ਥੋੜੇ ਜਿਹੇ, ਬਾਕੀ ਸਾਰੇ ਆਨਲਾਈਨ ਹੀ ਪੈਸੇ ਆ ਜਾਣੇ ਆ। ਹਾਂਜੀ, ਹੁਣ ਆ ਗਏ ਆਪਾਂ ਗੁਰਦੁਆਰਾ ਸਾਹਿਬ ਵਾਪਸ। ਹਨੇਰਾ ਕਾਫੀ ਹੋ ਗਿਆ ਆ। ਹੁਣ ਜਾ ਕੇ ਕਰਦੇ ਆ ਹਿਸਾਬ ਕਿੰਨੇ ਪੈਸੇ ਇਕੱਠੇ ਹੋਏ ਆ ਆਪਣੇ ਡੇਰਿਆਂ ਵਾਲੀ ਸਾਈਡ ਤੋਂ। ਹਾਂਜੀ, ਆਪਾਂ ਗੁਰਦੁਆਰਾ ਸਾਹਿਬ ਪਹੁੰਚ ਗਏ ਹਾਂ ਤੇ ਹੁਣ ਕਰਦੇ ਪਏ ਹਾਂ ਹਿਸਾਬ ਸਾਰਾ, ਅੱਜ ਦੀ ਉਗਰਾਹੀ ਕਿੰਨੀ ਹੋਈ ਆ। ਅੱਜ ਇੱਧਰ ਡੇਰੇ ਵਾਲੀ ਸਾਈਡ ਤੋਂ ਇੱਕ ਲੱਖ ਅਠਵੰਜਾ ਹਜ਼ਾਰ ਰੁਪਈਆ ਇਕੱਠਾ ਹੋਇਆ ਤੇ ਅਜੇ ਕੁਝ ਕੁ ਜਣਿਆਂ ਦੇ ਆਉਣੇ ਆ ਆਨਲਾਈਨ, ਕੱਲ੍ਹ ਆ ਜਾਣਗੇ। ਤੇ ਜਿਹੜੇ ਪਹਿਲੇ ਦੋ ਤਿੰਨ ਦਿਨ ਆਪਾਂ ਉਗਰਾਹੀ ਕੀਤੀ ਸੀ, ਉਹ ਟੋਟਲ ਮਿਲਾ ਕੇ ਤਿੰਨ ਲੱਖ ਤੇ ਵੀਹ ਕੁ ਹਜ਼ਾਰ ਰੁਪਈਆ ਹੋ ਗਿਆ ਆ।